RPD 24 ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਮੈਂ ਹਾਂ ਸ਼ੀਤਲ ਠਾਕੁਰ। ਸਿਆਸਤ ਨਾਲ ਜੁੜੀਆਂ ਹੋਈਆਂ ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਸਾਡੇ ਨਾਲ ਸਟੂਡੀਓ ਦੇ ਵਿੱਚ ਨੇ ਅਰੁਣਦੀਪ ਜੀ। ਸਰ, ਸਵਾਗਤ ਹੈ।
ਧੰਨਵਾਦ ਸ਼ੀਤਲ ਜੀ।
ਸਭ ਤੋਂ ਪਹਿਲੀ ਖਬਰ ਜਿਸ ਉੱਤੇ ਅਸੀਂ ਚਰਚਾ ਕਰਨ ਜਾ ਰਹੇ ਹਾਂ, ਉਹ ਹੈ S.G.P.C ਦੀ ਅੰਤਰਿਮ ਕਮੇਟੀ ਦੀ ਅੱਜ ਮੀਟਿੰਗ ਹੋਈ। ਅਰੁਣਦੀਪ ਜੀ, ਕਿਹਾ ਜਾ ਰਿਹਾ ਹੈ ਕਿ ਇਸ ਮੀਟਿੰਗ ਦੇ ਵਿੱਚ ਗਿਆਨੀ ਰਘਬੀਰ ਸਿੰਘ ਤੇ ਜਥੇਦਾਰ ਸੁਲਤਾਨ ਸਿੰਘ ਦੀਆਂ ਸੇਵਾਵਾਂ ਜਿਹੜੀਆਂ ਵਾਪਸ ਲੈ ਲਈਆਂ ਗਈਆਂ ਨੇ। ਕੀ ਕਹਿਣਾ ਚਾਹੁੰਦੇ ਹੋ?
ਸ਼ੀਤਲ ਜੀ, ਇਹ ਅੱਜ ਚਿਰਾਂ ਤੋਂ ਉਡੀਕੀ ਜਾ ਰਹੀ ਮੀਟਿੰਗ ਸੀਗੀ। ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਹੋ ਰਹੀ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਉੱਥੇ ਇਹ ਉਮੀਦ ਕੀਤੀ ਜਾ ਰਹੀ ਸੀ ਕਿ ਕੋਈ ਨਾ ਕੋਈ ਵੱਡਾ ਫੈਸਲਾ ਹੋਊਗਾ। ਉਹਨਾਂ ਦੇ ਵਿੱਚੋਂ ਇੱਕ ਵੱਡਾ ਫੈਸਲਾ ਇਹ ਵੀ ਉਡੀਕਿਆ ਜਾ ਰਿਹਾ ਸੀ ਕਿ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ S.G.P.C ਦੇ ਪ੍ਰਧਾਨ, ਉਹਨਾਂ ਦੇ ਅਸਤੀਫੇ ਨੂੰ ਲੈ ਕੇ ਕੋਈ ਫੈਸਲਾ ਹੋਊਗਾ।
ਜੀ।
ਉਹ ਤਾਂ ਹੋਇਆ ਨਹੀਂ, ਪਰ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਜਿਹੜੇ ਕਿ ਬਤੌਰ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ ਤੇ ਉਹਨਾਂ ਨੂੰ ਨਾਲ ਕਾਰਜਕਾਰੀ ਜਿਹੜਾ ਚਾਰਜ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਦਿੱਤਾ ਗਿਆ ਸੀ, ਉਹਦੇ ਤੋਂ ਉਹਨਾਂ ਦੀਆਂ ਸੇਵਾਵਾਂ ਵਾਪਸ ਲੈ ਲਈ ਗਈਆਂ। ਤੇ ਨਾਲ ਹੀ ਗਿਆਨੀ ਸੁਲਤਾਨ ਸਿੰਘ ਜਿਹੜੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੀਆਂ ਵੀ ਸੇਵਾਵਾਂ ਵਾਪਸ ਲੈ ਲਈਆਂ ਗਈਆਂ ਤੇ ਉਹ ਵੀ ਹੁਣ ਬਤੌਰ ਹੈੱਡ ਗ੍ਰੰਥੀ ਦਰਬਾਰ ਸਾਹਿਬ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੇ ਰਹਿਣਗੇ।
ਜੀ।
ਕੁਝ ਦਿਨ ਪਹਿਲਾਂ, 2-4 ਦਿਨ ਪਹਿਲਾਂ ਹੀ ਸਾਬਕਾ ਜਥੇਦਾਰ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੇਰਾ ਨੰਬਰ ਲੱਗ ਗਿਆ ਆ ਤੇ ਜਥੇਦਾਰ ਰਘਬੀਰ ਸਿੰਘ ਹੋਰਾਂ ਦਾ ਹੁਣ ਨੰਬਰ ਲੱਗਣਾ। ਉਹਨਾਂ ਨੇ ਇਸੇ ਭਾਸ਼ਾ ਦੇ ਵਿੱਚ ਹੀ ਇਹ ਗੱਲ ਕਹੀ ਸੀ ਤੇ ਉਹਨਾਂ ਨੂੰ ਲੱਗਦਾ ਸੀ ਕਿ ਛੇਤੀ ਹੀ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਊਗਾ, ਕਿਉਂਕਿ ਜਥੇਦਾਰ ਹੋਰੀ ਲਗਾਤਾਰ ਇਸ ਗੱਲ ਦਾ ਦਬਾਅ ਪਾ ਰਹੇ ਸੀ ਕਿ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਆ, ਉਹ ਜਿਹੜਾ ਅਕਾਲ ਤਖਤ ਸਾਹਿਬ ਨੇ ਫੈਸਲਾ ਲਿਆ ਆ ਉਹਦੇ ਮੁਤਾਬਕ ਹੋਵੇ।
ਜੀ।
ਅਕਾਲੀ ਦਲ ਉਹਨੂੰ ਮੰਨਣ ਤੋਂ ਇੱਕ ਤਰ੍ਹਾਂ ਨਾਲ ਮੁਨਕਰ ਹੋ ਰਿਹਾ ਸੀਗਾ।
ਜੀ।
ਅਕਾਲੀ ਦਲ ਦਾ ਇਹ ਕਹਿਣਾ ਸੀ ਕਿ ਉਹਨਾਂ ਨੇ 25 ਲੱਖ ਜਿਹੜੇ ਮੈਂਬਰ ਆ ਭਰਤੀ ਕਰ ਲਏ ਆ ਤੇ ਉਹਨਾਂ ਨੇ ਉਹ ਜਿਹੜੀ ਮੁਹਿੰਮ ਆ ਉਹ ਮੁਕੰਮਲ ਕਰ ਲਈ ਆ। ਪਰ ਅਕਾਲ ਤਖਤ ਸਾਹਿਬ ਦਾ ਇਹ ਕਹਿਣਾ ਸੀਗਾ, ਗਿਆਨੀ ਰਘਬੀਰ ਸਿੰਘ ਹੋਰਾਂ ਦਾ ਇਹ ਕਹਿਣਾ ਸੀਗਾ ਕਿ ਜਿਹੜੀ ਕਮੇਟੀ ਬਣਾਈ ਆ, ਫੈਸਲਾ ਤਾਂ ਇਹ ਹੋਇਆ ਸੀ ਵੀ ਉਹ ਕਮੇਟੀ ਦੀ ਅਗਵਾਈ ਦੇ ਵਿੱਚ ਸਾਰੀ ਮੁਹਿੰਮ ਕੀਤੀ ਜਾਵੇ, ਤੁਸੀਂ ਆਪਣੇ ਪੱਧਰ ਤੇ ਕਰੀ ਜਾਂਦੇ ਹੋ।
ਜੀ।
ਸੋ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਜਿਹੜਾ ਸਟੈਂਡ ਆ, ਕਾਫੀ ਦਿਨਾਂ ਤੋਂ ਉਹ ਸਟੈਂਡ ਜਿਹੜਾ ਸੀਗਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲ ਝੁਕਾਅ ਰੱਖਦਾ ਸੀਗਾ ਤੇ ਨਾਲ ਦੀ ਨਾਲ ਉਹਨਾਂ ਦਾ ਜਿਹੜੀ ਪੋਜੀਸ਼ਨ ਆ ਉਹ ਵੀ ਜਿਹੜੀ ਆ ਉਹ ਵੱਡੇ ਪੱਧਰ ਤੇ ਸੀ, ਜਿਹੜੀ ਅਕਾਲੀ ਦਲ ਦੇ ਹਿੱਤਾਂ ਦੇ ਨੂੰ ਭਾਉਂਦੀ ਨਹੀਂ ਸੀਗੀ। ਸੋ ਇਸ ਕਰਕੇ ਮੰਨਿਆ ਜਾ ਰਿਹਾ ਸੀ ਕਿ ਗਿਆਨੀ ਰਘਬੀਰ ਸਿੰਘ ਹੋਰੀ ਛੇਤੀ ਬਾਹਰ ਹੋ ਜਾਣਗੇ, ਤੇ ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਗੱਲ ਆ ਉਹ ਸੱਚ ਸਾਬਤ ਹੋਈ ਹੈ ਤੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਨਾਲ ਹੀ ਇਹਦੇ ਵਿੱਚ ਇੱਕ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਗੱਲ ਕਹੀ ਸੀ ਵੀ ਅਸੀਂ ਆਪਣੀ ਸਿਆਸੀ ਪਾਰਟੀ ਬਣਾਉਣ ਵਾਲੇ ਪਾਸੇ ਪੇਸ਼ਕਦਮੀ ਕਰ ਰਹੇ ਹਾਂ ਤੇ ਛੇਤੀ ਹੀ ਅਸੀਂ ਆਪਣੀ ਸਿਆਸੀ ਪਾਰਟੀ ਬਣਾ ਲਵਾਂਗੇ। ਹੁਣ ਦੇਖਣ ਵਾਲੀ ਗੱਲ ਇਹ ਹੋਊਗੀ ਵੀ ਜਿਹੜੀ ਸਿਆਸੀ ਪਾਰਟੀ ਬਣਾਈ ਜਾ ਰਹੀ ਆ, ਜਿਹੜੀ ਗਿਆਨੀ ਹਰਪ੍ਰੀਤ ਸਿੰਘ ਹੋਰੀ ਬਣਾ ਰਹੇ ਨੇ, ਉਹਦੇ ਵਿੱਚ ਜਥੇਦਾਰ ਰਘਬੀਰ ਸਿੰਘ ਹੋਰੀ ਸ਼ਾਮਲ ਹੁੰਦੇ ਨੇ, ਗਿਆਨੀ ਸੁਲਤਾਨ ਸਿੰਘ ਹੋਰੀ ਸ਼ਾਮਲ ਹੁੰਦੇ ਨੇ, ਜਾਂ ਉਹਦੇ ਵਿੱਚ ਜਿਹੜੇ ਬਾਗੀ ਨੇ ਉਹ ਇਹਨਾਂ ਨਾਲ ਕੋਈ ਤਾਲਮੇਲ ਕਰਦੇ ਨੇ, ਤੇ ਅਕਾਲੀ ਦਲ ਦਾ ਹੁਣ ਇਸ ਮਸਲੇ ਤੇ ਕੀ ਸਟੈਂਡ ਹੋਊਗਾ? ਆਪਾਂ ਕਾਫੀ ਦਿਨਾਂ ਤੋਂ ਇੱਕ ਗੱਲ ਹੋਰ ਵੀ ਕਰਦੇ ਆ ਰਹੇ ਹਾਂ ਕਿ ਅਕਾਲੀ ਦਲ ਹੁਣ ਇਹ ਮੰਨ ਚੁੱਕਾ, ਤੈਅ ਕਰ ਚੁੱਕਾ ਆ ਕਿ ਉਹਨੇ ਇੱਕ ਲੀਕ ਵਾਹਤੀ ਆ, ਹੁਣ ਉਹ ਬਹੁਤੀ ਪਰਵਾਹ ਕਰਨੀ ਉਹਨੇ ਛੱਡ ਦਿੱਤੀ ਆ। ਇਸੇ ਕਰਕੇ ਜਿਹੜਾ ਉਹਨੇ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਇਸ ਜਿਹੜੀ ਪੋਜੀਸ਼ਨ ਆ ਉਹਦੇ ਤੋਂ ਹਟਾ ਦਿੱਤਾ। SGPC ਕੋਈ ਆਟੋਨੋਮਸ ਬਾਡੀ ਤਾਂ ਹੈ ਨਹੀਂ ਆ, ਉਹ ਇਹ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਇੱਕ ਤਰ੍ਹਾਂ ਨਾਲ ਚੱਲ ਰਹੀ ਆ। ਜੇ ਤਾਂ ਆਟੋਨੋਮਸ ਖੁਦ ਮੁਖਤਿਆਰ ਸੰਸਥਾ ਹੋਵੇ ਫਿਰ ਤਾਂ ਉਹ ਇਸ ਮਸਲੇ ਤੇ ਕੋਈ ਪੋਜੀਸ਼ਨ ਲੈਣ ਦੇ ਕਾਬਲ ਹੋਊਗੀ। ਉਹ ਕਿਹਾ ਜਾਂਦਾ ਇਹੀ ਆ ਜੋ ਸੁਣਨ ਚਾਹੁੰਦੇ ਆ ਜਾਂ ਜੋ ਕਿਹਾ ਜਾਂਦਾ ਹੈ ਕਿ ਉਹ ਅਕਾਲੀ ਦਲ ਦੇ ਵਿੱਚ ਵੀ ਸੁਖਬੀਰ ਬਾਦਲ ਧੜੇ ਦੀ ਇੱਕ ਪਪਟ ਆਰਗੇਨਾਈਜੇਸ਼ਨ ਹੈ, ਇੱਕ ਕਠਪੁਤਲੀ ਆਰਗੇਨਾਈਜੇਸ਼ਨ ਹੈ। ਸੋ ਇਸ ਕਰਕੇ ਇਹ ਮੰਨਿਆ ਜਾ ਰਿਹਾ ਸੀ ਕਿ ਅਕਾਲੀ ਦਲ ਨੇ ਜਿਹੜੀ ਆਪਣੀ ਲਾਈਨ ਖਿੱਚਤੀ ਆ ਉਹ ਹੁਣ ਉਹਨੇ ਪਰਵਾਹ ਛੱਡਤੀ ਆ ਵੀ ਕੌਮ ਦੇ ਰਹਿਬਰ ਕੀ ਕਹਿਣਗੇ ਜਾਂ ਕੌਮ ਦੇ ਨੁਮਾਇੰਦੇ ਕੀ ਕਹਿਣਗੇ ਜਾਂ ਕੌਮ ਦੇ ਲੋਕ ਕੀ ਕਹਿਣਗੇ। ਉਹਦਾ ਇੱਕੋ ਤਾਂ ਹੈ ਆ ਵੀ ਹੁਣ ਉਹਨੇ ਆਪਣੀ ਜਿਹੜੀ ਗੁਆਚੀ ਸਾਖ ਆ ਅਕਾਲੀ ਦਲ ਨੇ ਉਹ ਕਿਵੇਂ ਬਹਾਲ ਕਰਨੀ ਆ। ਉਹਦੇ ਲਈ ਉਹਨੇ ਬਾਗੀਆਂ ਦੀ ਵੀ ਪਰਵਾਹ ਛੱਡਤੀ, ਉਹਨਾਂ ਨੂੰ ਮਨਾਉਣਾ ਵੀ ਛੱਡਤਾ। ਉਹਨਾਂ ਨੇ ਤੈਅ ਕਰ ਲਿਆ ਵੀ ਜਿਹਨੇ ਜਿੱਥੇ ਜਾਣਾ ਜੋ ਜਾਵੇ, ਸਾਡਾ ਰਾਹ ਖੁੱਲ੍ਹਾ, ਹੁਣ ਅਸੀਂ ਦੇਖਾਂਗੇ ਕੀ ਕਰਨਾ ਹੈ।
ਜੀ ਬਿਲਕੁਲ ਸਰ, ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਲੰਘੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਕਿਸਾਨਾਂ ਦੀ ਫੜੋ ਫੜੀ ਦੀ ਕਾਰਵਾਈ ਜਿਹੜੀ ਲਗਾਤਾਰ ਚੱਲ ਰਹੀ ਆ। ਹਾਲਾਂਕਿ ਵਿਰੋਧੀ ਪਾਰਟੀਆਂ ਦੀ ਜੇਕਰ ਗੱਲ ਕਰੀਏ ਜਾਂ ਫਿਰ ਆਪਾਂ ਵਿਕਰਮ ਮਜੀਠੀਆ ਹੋਣਾ ਦੀ ਗੱਲ ਕਰੀਏ ਤੇ ਉਹਨਾਂ ਨੇ ਵੀ ਬਿਆਨ ਦਿੱਤਾ ਸੀਗਾ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਕਿਸਾਨਾਂ ਨੂੰ ਅਪਮਾਨਿਤ ਕਰ ਰਹੀ ਆ। ਲਗਾਤਾਰ ਪੰਜਾਬ ਸਰਕਾਰ ਆਪਣੇ ਸਖਤ ਰਵੱਈਏ ਦੇ ਕਾਰਨ ਜਿਹੜੇ ਘੇਰੇ ਦੇ ਵਿੱਚ ਆ ਰਹੀ ਆ। ਸਰਕਾਰ ਦੇ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਧਰਨੇ ਪ੍ਰਦਰਸ਼ਨ ਹੋ ਰਹੇ ਨੇ, ਇਹ ਪੰਜਾਬ ਦੀ ਆਰਥਿਕ ਸਥਿਤੀ ਦਾ ਗਲਾ ਘੁੱਟ ਰਹੇ ਨੇ, ਜਿਸ ਕਾਰਨ ਅਸੀਂ ਕਹਿੰਦੇ ਹਾਂ ਕਿ ਸਾਡੇ ਨਾਲ ਬੈਠ ਕੇ ਜਿਹੜੀ ਗੱਲ ਕਰ ਲਈ ਜਾਵੇ। ਸੋ ਇਹ ਜਿਹੜਾ ਪੂਰਾ ਮਾਮਲਾ ਲੰਘੇ ਦਿਨਾਂ ਤੋਂ ਚੱਲ ਰਿਹਾ ਪੰਜਾਬ ਦੇ ਵਿੱਚ। ਦੂਸਰੀ ਗੱਲ ਇਹ ਹੈ ਕਿ ਹੁਣ ਜੋ ਅੱਜ ਦੀ ਇੱਕ ਹੋਰ ਖਬਰ ਇਹਦੇ ਨਾਲ ਜੁੜੀ ਹੋਈ ਆ ਕਿ ਹੁਣ ਕਿਸਾਨਾਂ ਦੇ ਵੱਲੋਂ 10 ਮਾਰਚ ਨੂੰ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਹਰੇਕ ਵਿਧਾਇਕ ਦੇ ਘਰ ਦੇ ਅੱਗੇ ਰੋਸ ਮੁਜ਼ਾਹਰੇ ਕੀਤੇ ਜਾਣਗੇ। ਕੀ ਕਹਿੰਦੇ ਹੋ, ਪੰਜਾਬ ਸਰਕਾਰ ਦੀ ਜਿਹੜੀ ਇਹ ਸ਼ਾਸਨ ਦਾ ਜਿਹੜਾ ਢੰਗ ਹੈ, ਇਹਦੇ ਪਿੱਛੇ ਕੀ ਕੋਈ ਹਤਾਸ਼ਾ ਤਾਂ ਨਹੀਂ ਛੁਪੀ ਹੋਈ?
ਸ਼ੀਤਲ ਜੀ, ਗੱਲ ਇਹ ਆ ਕਿ ਜੋ ਲੱਗ ਰਿਹਾ ਆ ਵੀ ਦਿੱਲੀ ਚੋਣਾਂ ਦੇ ਵਿੱਚ ਕੇਜਰੀਵਾਲ ਦੀ ਹਾਰ ਤੋਂ ਬਾਅਦ ਪੰਜਾਬ ਦੇ ਵਿੱਚ ਭਗਵੰਤ ਮਾਨ ਜਿਹੜੇ ਇੱਕ ਮਜ਼ਬੂਤ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਉੱਭਰੇ ਨੇ, ਜਿਸ ਤੋਂ ਬਾਅਦ ਉਹ ਸਖਤ ਫੈਸਲੇ ਲੈ ਰਹੇ ਨੇ, ਜਿਹਦੇ ਵਿੱਚ ਅਸੀਂ ਤਹਿਸੀਲਦਾਰਾਂ ਵਾਲਾ ਫੈਸਲਾ ਵੀ ਦੇਖ ਸਕਦੇ ਹਾਂ। 5 ਤਰੀਕ ਨੂੰ, 5 ਮਾਰਚ ਨੂੰ ਕਿਸਾਨਾਂ ਨੇ ਚੰਡੀਗੜ੍ਹ ਕੂਚ ਕਰਨਾ ਸੀ ਤੇ ਇੱਕ ਹਫ਼ਤੇ ਦਾ ਉਹਨਾਂ ਨੇ ਉੱਥੇ ਧਰਨਾ ਲਾਉਣਾ ਸੀਗਾ, ਜਿਹਨੂੰ ਇੱਕ ਦਿਨ ਪਹਿਲਾਂ ਮੁੱਖ ਮੰਤਰੀ ਨਾਲ ਜਦੋਂ ਗੱਲ ਹੁੰਦੀ ਆ, ਟੇਬਲ ਟਾਕ ਹੁੰਦੀ ਆ, ਤੇ ਮੁੱਖ ਮੰਤਰੀ ਉਹਦੇ ਵਿੱਚੋਂ ਉੱਠ ਕੇ ਚਲੇ ਜਾਂਦੇ ਆ ਕਿ ਤੁਸੀਂ ਤਾਂ ਗੱਲ ਜੇ ਧਰਨੇ ਹੀ ਲਾਉਣੇ ਆ ਤਾਂ ਫਿਰ ਗੱਲਬਾਤ ਦਾ ਤਾਂ ਕੋਈ ਫਾਇਦਾ ਨਹੀਂ ਰਹਿ ਜਾਂਦਾ। ਉਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਵੜਨ ਦਾ ਕਿਸਾਨਾਂ ਦੇ ਸਾਰੇ ਰਾਹ ਬੰਦ ਕਰ ਦਿੱਤੇ ਗਏ। ਕਿਸਾਨ ਲੀਡਰਾਂ ਦੇ ਪੰਜਾਬ ਭਰ ਦੇ ਵਿੱਚ ਫੜੋ ਫੜੀ ਕੀਤੀ ਗਈ, ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਗਿਆ ਤੇ ਫਿਰ ਕਿਸਾਨ ਜਿਹੜੇ ਜਿੱਥੇ ਸੀਗੇ ਉਹਨਾਂ ਨੇ ਉੱਥੇ ਧਰਨੇ ਲਾਏ। ਮੁੱਖ ਮੰਤਰੀ ਨੇ ਇਹ ਗੱਲ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਉਹ ਇੱਕ ਮਜ਼ਬੂਤ ਮੁੱਖ ਮੰਤਰੀ ਹੈਗੇ ਨੇ। ਹੁਣ ਉਸ ਤੋਂ ਬਾਅਦ ਕਿਸਾਨਾਂ ਨੇ ਕੱਲ ਲੁਧਿਆਣੇ ਦੇ ਵਿੱਚ ਮੀਟਿੰਗ ਕੀਤੀ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਇਹ ਫੈਸਲਾ ਕਰ ਲਿਆ ਕਿ ਉਹ 10 ਤਰੀਕ ਨੂੰ, 10 ਮਾਰਚ ਨੂੰ ਆਪ ਜਿਹੜੇ ਐਮਐਲਏ ਨੇ ਉਹਨਾਂ ਦੇ ਘਰਾਂ ਦੇ ਬਾਹਰ ਜਿਹੜੇ ਆ ਧਰਨੇ ਲਾਉਣਗੇ। ਕਿਸਾਨਾਂ ਦੇ ਨਾਲ ਜਿਹੜਾ ਇੱਕ ਪਲੱਸ ਪੁਆਇੰਟ ਹੈਗਾ ਆ, ਇੱਕ ਜਿਹੜਾ ਚੰਗੀ ਗੱਲ ਹੈਗੀ ਆ ਕਿ ਉਹ ਇਦਾਂ ਨਹੀਂ ਹੈਗਾ ਕਿ ਵੀ ਉਹ ਇੱਕ ਦਿਨ ਸਟਰਗਲ ਕਰਨਗੇ ਤੇ ਹਟ ਜਾਣਗੇ। ਸਰਕਾਰ ਨੇ ਉਹਨਾਂ ਦੇ ਸੰਘਰਸ਼ ਨੂੰ ਕੁਚਲ ਦਿੱਤਾ, ਉਹਨਾਂ ਦਾ ਇੱਕ ਚੰਡੀਗੜ੍ਹ ਧਰਨਾ ਜਿਹੜਾ ਸੀਗਾ ਉਹ ਕੁਚਲ ਦਿੱਤਾ ਆ ਤੇ ਕਿਸਾਨ ਹੁਣ ਚੁੱਪ ਕਰਕੇ ਘਰੇ ਬਹਿ ਜਾਣਗੇ। ਕੋਈ ਤਹਿਸੀਲਦਾਰ ਤਾਂ ਹੈ ਨਹੀਂ ਆ। ਅਸਲ ਦੇ ਵਿੱਚ ਕਿਸਾਨੀ ਕੋਲ ਇੱਕ ਬਹੁਤ ਵੱਡੀ ਤਾਕਤ ਆ। ਪੰਜਾਬ ਐਗਰੀਕਲਚਰ ਬੇਸਡ ਇਕਨੋਮੀ ਆ ਪੰਜਾਬ ਦੀ, ਤੇ ਇੱਥੇ ਦੇ ਲੋਕਾਂ ਦਾ ਜਿਹੜਾ ਮੁੱਖ ਧੰਦਾ ਆ ਉਹ ਖੇਤੀਬਾੜੀ ਹੀ ਹੈਗਾ ਆ। ਸੋ ਲੋਕਾਂ ਕੋਲ ਸਰਕਾਰ ਨੂੰ ਗਲੇਮੇ ਤੋਂ ਫੜਨ ਦਾ ਟਾਈਮ ਹੈਗਾ ਆ। ਅਕਾਲੀ ਦਲ ਦਾ ਜਿਹੜਾ ਰਵਾਇਤੀ ਜਿਹੜਾ ਆ ਵੋਟ ਬੈਂਕ ਸੀਗਾ ਉਹ ਕਿਸਾਨੀ ਸੀਗੀ। ਅਕਾਲੀ ਦਲ ਨੇ ਜਦੋਂ ਕਿਸਾਨੀ ਨੂੰ ਅਣਡਿੱਠ ਕੀਤਾ ਤੇ ਅਕਾਲੀ ਦਲ ਸੱਤਾ ਤੋਂ ਬਾਹਰ ਹੋ ਗਿਆ ਬੁਰੀ ਤਰ੍ਹਾਂ, ਤੇ ਅੱਜ ਤੱਕ ਅਕਾਲੀ ਦਲ ਦੇ ਪੈਰ ਨਹੀਂ ਲੱਗ ਰਹੇ। ਤੇ ਜੇ ਅਸੀਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਨੀਤੀ ਦੇਖੀਏ, ਚਾਹੇ ਕਿਸਾਨਾਂ ਦੇ ਖੇਤੀ ਕਰਜ਼ਿਆਂ ਦੀ ਗੱਲ ਹੋਵੇ, ਚਾਹੇ ਕਿਸਾਨਾਂ ਦੇ ਟਿਊਬਵੈੱਲਾਂ ਦੇ ਬਿੱਲ ਮਾਫ ਕਰਨ ਦੀ ਗੱਲ ਹੋਵੇ ਜਾਂ ਹੋਰ ਕਿਸਾਨੀ ਰਾਹਤਾਂ ਦੀ ਗੱਲ ਹੋਵੇ, ਉਹ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਇੱਕ ਗੱਲ ਚੰਗੀ ਤਰ੍ਹਾਂ ਪਤਾ ਸੀ ਕਿ ਕਿਸਾਨੀ ਜਿਹੜੀ ਆ ਇਹਨੂੰ ਇਸ ਬੇਸ ਨੂੰ, ਇਹਦੇ ਬੇਸ ਨੂੰ ਨਾਲ ਦੁਸ਼ਮਣੀ ਨਹੀਂ ਲੈਣੀ ਤੇ ਇਹਨੂੰ ਜਿਹੜਾ ਸਾਡਾ ਰਵਾਇਤੀ ਵੋਟ ਬੈਂਕ ਹੈ ਇਹਨੂੰ ਛੱਡਿਆ ਨਹੀਂ ਜਾ ਸਕਦਾ।
ਪਰਾਂ ਨਹੀਂ ਕੀਤਾ ਜਾ ਸਕਦਾ।
ਮੁੱਖ ਮੰਤਰੀ ਭਗਵੰਤ ਮਾਨ ਮੈਨੂੰ ਜੋ ਲੱਗਦਾ ਵੀ ਇੱਥੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ 'ਚ ਗਲਤੀ ਕਰ ਰਹੇ ਨੇ ਤੇ ਉਹ ਕਿਸਾਨੀ ਨਾਲ ਆਡਾ ਲਾ ਰਹੇ ਨੇ। ਕਿਸਾਨਾਂ ਨੇ ਲੁਧਿਆਣਾ ਮੀਟਿੰਗ 'ਚ ਸਾਫ਼-ਸਾਫ਼ ਰੂਪ ਦੇ ਵਿੱਚ ਗੱਲ ਕਹੀ ਆ ਕਿ 15 ਸਾਲਾਂ ਦੇ ਵਿੱਚ ਕਿਸੇ ਕਿਸਾਨ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ, ਪਰ ਇਸ ਸਰਕਾਰ ਦੇ ਵਿੱਚ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਗਿਆ ਤੇ ਕਿਸਾਨਾਂ ਨੂੰ ਦੀਆਂ ਜਿਹੜੀਆਂ ਮੰਗਾਂ ਨੇ ਉਹਨੂੰ ਅਣਡਿੱਠ ਕੀਤਾ ਜਾ ਰਿਹਾ। ਸੋ ਪ੍ਰਕਾਸ਼ ਸਿੰਘ ਬਾਦਲ ਜਿਹੜੇ ਕਿਸਾਨੀ ਦੀ ਨਬਜ਼ ਨੂੰ ਸਮਝਦੇ ਸੀਗੇ, ਉਹਨਾਂ ਨੇ ਕਿਸਾਨੀ ਮੰਗਾਂ ਨੂੰ ਹਮੇਸ਼ਾ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕਦੀ ਆਪਣਾ ਮੂਲ ਜਿਹੜਾ ਆਧਾਰ ਹੈ ਉਹ ਕਦੀ ਛੱਡਿਆ ਨਹੀਂ ਸੀ। ਤੋ ਸੁਖਬੀਰ ਬਾਦਲ ਇੱਥੇ ਮਾਰ ਖਾ ਗਏ ਸੀਗੇ ਤੇ ਇਸੇ ਕਰਕੇ ਉਹ ਸੱਤਾ ਤੋਂ ਲਾਂਭੇ ਹੋ ਗਏ। ਹੁਣ ਭਗਵੰਤ ਮਾਨ ਵੀ ਉਹੀ ਗਲਤੀ ਕਰ ਰਹੇ ਨੇ ਜਿਹੜੀਆਂ ਸੁਖਬੀਰ ਬਾਦਲ ਨੇ ਕੀਤੀਆਂ ਸੀ। ਇਹਦੇ ਨਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਅਕਾਲੀ ਦਲ ਨੂੰ ਸੰਜੀਵਨੀ ਬੂਟੀ ਦੇ ਰਹੇ ਨੇ ਕਿ ਕਿਉਂਕਿ ਸੰਜੀਵਨੀ ਬੂਟੀ ਉਹ ਇਦਾਂ ਦੇ ਰਹੇ ਨੇ ਕਿ ਕਿਸਾਨੀ ਦੀ ਉਹ ਨਾਰਾਜ਼ਗੀ ਜਿਹੜੇ ਆ ਮੁੱਲ ਲੈ ਰਹੇ ਨੇ ਤੇ ਦੂਜੇ ਪਾਸੇ ਉਹਦਾ ਫਾਇਦਾ ਜਿਹੜਾ ਸਿੱਧੇ ਸਿੱਧੇ ਰੂਪ 'ਚ ਸਿਆਸੀ ਫਾਇਦਾ ਅਕਾਲੀ ਦਲ ਨੂੰ ਹੋਊਗਾ।
ਬਿਲਕੁਲ ਬਿਲਕੁਲ।
ਸੋ ਕਿਸਾਨੀ ਨੂੰ ਜ਼ਬਰ ਜ਼ੁਲਮ ਪੁਲਿਸ ਦੇ ਨਾਲ ਦੱਬਿਆ ਨੱਪਿਆ ਨਹੀਂ ਜਾ ਸਕਦਾ। ਸੋ ਇਸ ਕਰਕੇ ਕਿਸਾਨੀ ਦਾ ਇਹ ਤਾਂ ਸੰਘਰਸ਼ ਦੀ ਸ਼ੁਰੂਆਤ ਆ, ਤੁਸੀਂ ਇੱਕ ਸੰਘਰਸ਼ ਕੁਚਲਤਾ ਆ, ਹਾਲੇ ਤਾਂ ਬਹੁਤ ਲੰਬਾ ਸਮਾਂ ਪਿਆ, ਸਰਕਾਰ ਦੇ 2 ਸਾਲ ਪਏ ਆ। ਕਿਸਾਨੀ ਇਹਨਾਂ 2 ਸਾਲਾਂ 'ਚ ਕਿਤੇ ਟਿਕ ਕੇ ਬਹਿਣ ਵਾਲੀ ਥੋੜਾ। 18 ਮੰਗਾਂ ਦਾ ਉਹ ਆਪਣਾ ਮੁੱਖ ਮੰਤਰੀ ਦੇ ਸਾਹਮਣੇ ਰੱਖਦੇ ਨੇ ਤੇ ਮੁੱਖ ਮੰਤਰੀ ਹੋਰੀ ਇਹ ਕਹਿੰਦੇ ਨੇ ਇਹ ਜਿਹੜੀਆਂ ਮੰਗਾਂ ਨੇ ਇਹ ਤਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ, ਮੇਰੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ। ਪਰ ਕਿਸਾਨਾਂ ਦਾ ਕਹਿਣਾ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਸੂਬਾ ਸਰਕਾਰ ਨਾਲ ਜੁੜੀਆਂ ਹੋਈਆਂ ਨੇ, ਤੁਸੀਂ ਇਹਦੇ ਤੋਂ ਕਿਵੇਂ ਮੂੰਹ ਫੇਰ ਸਕਦੇ ਹੋ? ਸੋ ਕਿਸਾਨੀ ਨੂੰ ਖੁਸ਼ ਰੱਖਣਾ, ਜੇ ਆਪ ਸਰਕਾਰ ਨੇ ਕਿਸਾਨੀ ਦੇ ਨਾਲ ਨਾਰਾਜ਼ਗੀ ਮੁੱਲ ਲੈ ਲਈ ਤੇ ਉਹਦਾ ਕਿਸੇ ਨਾ ਕਿਸੇ ਰੂਪ 'ਚ ਉਹਨੂੰ ਖਮਿਆਜ਼ਾ ਜਿਹੜਾ ਆ ਵੋਟਾਂ 'ਚ ਭੁਗਤਣਾ ਪੈ ਸਕਦਾ।
ਪੈ ਸਕਦਾ, ਬਿਲਕੁਲ। ਗੱਲ ਵੀ ਇਹੀ ਹੈ ਕਿ ਜੇਕਰ ਸੋਚਿਆ ਜਾਵੇ ਤਾਂ ਖੇਤੀਬਾੜੀ ਤੇ ਉਸਾਰਿਆ ਗਿਆ ਰਾਜ, ਜਿਸ ਨੂੰ ਅਸੀਂ ਪੰਜਾਬ ਕਹਿੰਦੇ ਆ, ਵੀ ਉਹਦੇ ਵਿੱਚ ਕਿਸਾਨਾਂ ਨੂੰ ਪਰਾਂ ਕਰਕੇ ਅਸੀਂ ਕਿਵੇਂ ਆਪਣਾ ਬਚਾਅ ਕਰ ਸਕਦੇ ਹਾਂ, ਇਹਦੇ ਬਾਰੇ ਸੋਚਣਾ ਜ਼ਰੂਰ ਚਾਹੀਦਾ ਆ। ਅਰੁਣਦੀਪ ਜੀ, ਹੋਰ ਵੀ ਖਬਰਾਂ ਨੇ ਜਿਨ੍ਹਾਂ ਦੇ ਉੱਤੇ ਚਰਚਾ ਕਰਾਂਗੇ, ਵਕਤ ਹੈ ਇੱਕ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ ਦਾ।